ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ Bhai Ghanaiya Lok Sewa Charitable society registered ਬਰਨਾਲੇ ਤੋਂ ਜੀ ਅੱਜ ਪਿੰਡ ਗੁਰਮਾ ਦੇ ਵਿੱਚ ਪਹੁੰਚੇ ਹਾਂ, ਜੋ ਕਿ ਇਹ ਭਰਾ ਬੈਠਾ ਦਲਵਾਰਾ ਸਿੰਘ, ਅਹ ਦਲਵਾਰਾ ਸਿੰਘ ਦਾ ਘਰ ਆ ਜੀ। ਦਲਵਾਰਾ ਸਿੰਘ ਦੇ ਵੱਡੀ ਜਿਹੜੀ ਬੇਟੀ ਪਈ ਆ ਮੰਜੇ ਤੇ ਹਰਪ੍ਰੀਤ ਕੌਰ, ਇਹਨਾਂ ਦੀ ਤੇਈ ਸਾਲ ਉਮਰ ਆ, ਠੀਕ ਆ ਜੀ। ਤਿੰਨ ਸਾਲਾਂ ਤੋਂ ਇਹਨਾਂ ਦੇ ਗੁਰਦੇ ਖਰਾਬ ਨੇ, ਡਾਇਲਸਿਸ ਚੱਲ ਰਹੀ ਆ ਸੰਗਤ ਜੀ। ਚਾਰ ਚਾਰ ਦਿਨਾਂ ਬਾਅਦ ਡਾਇਲਸਿਸ ਕਰਾਉਂਦੇ ਆ। ਇੱਕ ਵਾਰੀ ਡਾਇਲਸਿਸ ਦਾ ਖਰਚਾ ਦਸ ਪੰਦਰਾਂ ਹਜ਼ਾਰ ਰੁਪਏ ਆਉਂਦਾ। ਤੁਹਾਨੂੰ ਪਤਾ ਪ੍ਰਾਈਵੇਟ ਹਸਪੀਟਲਾਂ ਦੇ ਵਿੱਚ ਇਲਾਜ ਚੱਲ ਰਿਹਾ, ਐਂਬੂਲੈਂਸਾਂ ਵੀ ਕਿਰਾਏ ਤੇ ਕਰਾ ਕੇ ਲੈ ਕੇ ਜਾਂਦੇ ਆ। ਦਿਹਾੜੀਦਾਰ ਪਰਿਵਾਰ ਆ, ਪੰਜ ਸੌ ਰੁਪਏ ਮਜ਼ਦੂਰੀ ਕਰਦਾ ਪਰਿਵਾਰ, ਬਹੁਤ ਹੀ ਅੱਤ ਦੀ ਗਰੀਬੀ ਦੇ ਵਿੱਚ ਜੂਝ ਰਿਹਾ ਇਹ ਪਰਿਵਾਰ ਆ। ਤੇ ਜਿਹੜੀ ਦੂਜੀ ਬੱਚੀ ਪਈ ਆ ਜੀ, ਉਹ ਉਹਦਾ ਨਾਮ ਜੋਤੀ ਆ ਜੀ, ਅਠਾਰਾਂ ਸਾਲ ਉਮਰ ਉਹਦੀ ਆ, ਤਿੰਨ ਸਾਲਾਂ ਤੋਂ ਉਹਦੇ ਵੀ ਗੁਰਦੇ ਖਰਾਬ ਨੇ। ਆਪਾਂ ਇਹ ਕਹਿ ਸਕਦੇ ਆ ਵੀ ਦਲਵਾਰਾ ਸਿੰਘ ਦੇ ਦੋ ਲੜਕੀਆਂ ਨੇ, ਦੋਨਾਂ ਦੇ ਗੁਰਦੇ ਖਰਾਬ ਨੇ। ਤਿੰਨ ਸਾਲਾਂ ਤੋਂ ਇਸ ਪਰਿਵਾਰ ਦਾ ਆਪਣਾ ਆਪਣੇ ਸਮਰੱਥਾ ਅਨੁਸਾਰ ਇਹਨਾਂ ਦਾ ਇਲਾਜ ਕਰਵਾ ਰਿਹਾ ਜੀ। ਹੁਣ ਪਰਿਵਾਰ ਕੋਲੇ ਜਮ੍ਹਾਂ ਪੂੰਜੀ ਖਤਮ ਹੋ ਗਈ, ਰਿਸ਼ਤੇਦਾਰਾਂ ਤੋਂ ਪੈਸੇ ਵੀ ਮੰਗ ਕੇ ਲਾਤੇ, ਤੇ ਤੁਹਾਨੂੰ ਪਤਾ ਭਰਾਵੋ ਜਦੋਂ ਐਦਾਂ ਦੇ ਹਾਲਾਤ ਹੁੰਦੇ ਆ ਉਦੋਂ ਰਿਸ਼ਤੇਦਾਰ ਵੀ ਮੁੱਖ ਮੋੜ ਜਾਂਦੇ ਨੇ। ਤੇ ਅਸੀਂ ਦਾਨੀ ਵੀਰਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਅੱਜ ਵੀਹ ਤਰੀਕ ਆ, ਨੌਵਾਂ ਮਹੀਨਾ ਦੋ ਹਜ਼ਾਰ ਪੱਚੀ ਦੀ ਇਹ ਵੀਡੀਓ ਹੈ ਭਰਾ ਮੇਰਿਓ, ਅੱਜ ਸ਼ਨੀਵਾਰ ਦਿਨ ਹੈਗਾ। ਤੇ ਅਸੀਂ ਸੰਗਤ ਨੂੰ ਬੇਨਤੀ ਕਰਦੇ ਹਾਂ ਵੀ ਥੋੜਾ ਥੋੜਾ ਦਸਵੰਧ ਕੱਢ ਕੇ ਇਸ ਪਰਿਵਾਰ ਦੀ ਜ਼ਰੂਰ ਮਦਦ ਕਰੋ। ਤੁਸੀਂ ਘਰ ਦੇ ਹਾਲਾਤ ਦੇਖ ਸਕਦੇ ਹੋ, ਇੱਧਰ ਦੇਖੋ, ਤੁਸੀਂ ਘਰ ਦੇ ਹਾਲਾਤ ਦੇਖ ਸਕਦੇ ਹੋ, ਚਾਦਰਾਂ ਪਈਆਂ ਹੋਈਆਂ ਨੇ, ਠੀਕ ਹੈ ਜੀ। ਘਰ 'ਚ ਛੋਟਾ ਜਿਹਾ ਘਰ ਦੇ ਵਿੱਚ ਇਹ ਪਰਿਵਾਰ ਰਹਿ ਰਿਹਾ ਤੇ ਟਾਇਲ ਵਾਲਿਆਂ ਦੀ ਸੱਤ ਆ। ਤੇ ਅੰਦਰ ਵੀ ਤੁਸੀਂ ਦੇਖ ਸਕਦੇ ਹੋ ਆ ਕੇ, ਆ ਪਿਛਲੇ ਹਫਤੇ ਮੀਂਹ ਦਾ ਮੌਸਮ ਰਿਹਾਗਾ, ਠੀਕ ਆ। ਆ ਦੇਖੋ ਤੁਸੀਂ ਕਿਵੇਂ ਕੰਧਾਂ ਪਾਟੀਆਂ ਪਈਆਂ ਨੇ ਤੇ ਉਹ ਖੂੰਜੇ 'ਚ ਦੇਖੋ ਕਿਵੇਂ ਕੰਧਾਂ ਦੇ ਪਾੜ ਲੱਗੇ ਪਏ ਨੇ, ਛੱਤ ਡਿੱਗਣ ਵਾਲੀ ਆ। ਅੱਤ ਦੀ ਗਰੀਬੀ ਦੇ ਵਿੱਚ ਇਹ ਪਰਿਵਾਰ ਜੂਝ ਰਿਹਾ ਹੈਗਾ। ਤੇ ਅਸੀਂ ਦਾਨੀ ਵੀਰਾਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਆਪਣਾ ਥੋੜਾ ਥੋੜਾ ਦਸਵੰਧ ਕੱਢ ਕੇ ਇਸ ਪਰਿਵਾਰ ਦੀ ਜ਼ਰੂਰ ਮਦਦ ਕਰੋ ਜੀ। ਤੇ ਕੋਈ ਵੀ ਭ- ਭਰਾ ਹਜ਼ਾਰ, ਪੰਜ ਸੌ, ਦੋ ਹਜ਼ਾਰ, ਪੰਜ ਹਜ਼ਾਰ ਪਰਿਵਾਰ ਨੂੰ ਸਿੱਧੀ ਸੇਵਾ ਕਰ ਸਕਦਾ ਜੀ। ਅਸੀਂ ਵੀਡੀਓ ਦੇ ਉੱਤੇ ਵੀ ਨੰਬਰ ਚਲਾਵਾਂਗੇ ਪਰਿਵਾਰ ਦਾ, ਤੇ ਠੀਕ ਹੈ ਜੀ, ਵੀਡੀਓ ਦੇ ਵਿੱਚ ਵੀ ਬੋਲਾਂਗੇ। ਤੇ ਬਾਕੀ ਤੁਹਾਡੀ ਪਰਿਵਾਰ ਨਾਲ। ਭੈਣੇ, ਇਹ ਕਿੰਨੇ ਟਾਈਮ ਤੋਂ ਕੁੜੀਆਂ ਬਿਮਾਰ ਨੇ ਹੈਗੀਆਂ?
ਤਿੰਨ ਸਾਲ ਹੋ ਗਏ।
ਤਿੰਨ ਸਾਲ ਹੋ ਗਏ ਭੈਣੇ। ਤੇ ਤੁਸੀਂ ਦੱਸਿਆ ਵੀ ਪ੍ਰਾਈਵੇਟ ਹਸਪੀਟਲ ਦੇ ਵਿੱਚ ਇਲਾਜ ਚੱਲਦਾ ਗਾ।
ਹਾਂਜੀ।
ਤੇ ਭੈਣ ਮੇਰੀ, ਇਹ ਜਿਹੜੀ ਦਾਨੀ ਵੀਰਾਂ ਨੇ ਤੁਹਾਨੂੰ ਮਦਦ ਕਰਨੀ ਆ ਜਾਂ ਇਲਾਜ ਕਰਾਉਣਾ ਇਹਨਾਂ ਬੱਚੀਆਂ ਦਾ, ਤੇ ਬਾਕੀ ਇੱਕ ਵਾਰੀ ਤੁਸੀਂ ਇਹ ਜਿਹੜਾ ਡਾਇਲਸਿਸ ਕਿੰਨੇ ਟਾਈਮ ਬਾਅਦ ਕਰਾਉਣਾ ਤੇ ਇੱਕ ਵਾਰੀ ਦਾ ਕਿੰਨਾ ਖਰਚਾ ਆਉਂਦਾ ਭੈਣੇ?
ਦਸ ਪੰਦਰਾਂ ਹਜ਼ਾਰ ਆ ਜਾਂਦਾ ਜੀ। ਦਸ ਪੰਦਰਾਂ ਹਜ਼ਾਰ ਆ ਜਾਂਦਾ ਜੀ।
ਦਸ ਪੰਦਰਾਂ ਹਜ਼ਾਰ ਰੁਪਇਆ ਖਰਚਾ ਆ ਜਾਂਦਾ ਸੰਗਤ ਜੀ। ਤੇ ਤੁਸੀਂ ਜਿਹੜੇ ਦਾਨੀ ਵੀਰਾਂ ਨੇ ਭੈਣੇ ਇਲਾਜ ਕਰਾਉਣਾ, ਉਹਨਾਂ ਨੂੰ ਕੀ ਬੇਨਤੀ ਕਰਨਾ ਚਾਹੁੰਦੇ ਹੋ?
ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਸਾਨੂੰ ਦਾਨ ਕਰਨ। ਅਸੀਂ ਆਪਦੇ ਕੋਲੋਂ ਲਾ ਚੁੱਕੇ ਹਾਂ ਜੀ, ਆਪ ਜਿਹੜਾ ਕੁਛ ਹੈਗਾ ਤੇ ਸਾਡੇ ਕੋਲ।
ਠੀਕ ਹੈ ਜੀ।
ਹੁਣ ਸਾਡੇ ਕੋਲ ਕੁਛ ਨਹੀਂ ਹੈਗਾ।
ਪਰਿਵਾਰ ਨੇ ਜੀ ਮੰਗ ਤੰਗ ਕੇ ਵੀ ਪਿੰਡ ਚੋਂ ਲਾਤੇ। ਤੁਹਾਨੂੰ ਪਤਾ ਅਮ, ਸੰਗਤ ਜੀ, ਗੁਰਦਿਆਂ ਦਾ ਇਲਾਜ ਬਹੁਤ ਮਹਿੰਗਾ। ਅਸੀਂ ਆਪ ਦਾਨੀ ਵੀਰਾਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਥੋੜਾ ਥੋੜਾ ਦਸਵੰਧ ਕੱਢ ਕੇ ਪਰਿਵਾਰ ਦੀ ਜ਼ਰੂਰ ਮਦਦ ਕਰੋ ਜੀ। ਅਮ, ਬੱਚਿਆਂ ਦੇ ਪਿਤਾ ਜੀ ਨਾਲ ਗੱਲ ਕਰਵਾਉਣੀ। ਵੀਰ ਜੀ, ਕਿੰਨਾ ਟਾਈਮ ਹੋ ਗਿਆ ਬੱਚਿਆਂ ਨੂੰ ਬਿਮਾਰ ਨੂੰ?
ਜੀ, ਤਿੰਨ ਸਾਲ ਹੋ ਗਏ ਚੱਕੀ ਨੂੰ ਜੀ।
ਅੱਛਾ ਜੀ।
ਜੋ ਕੁਛ ਹੈਗਾ ਸੀਗਾ, ਤੀਏ ਚੌਥੇ ਦਿਨ ਡੈਸ ਚੱਲਦੀ ਆਈ ਇਹਨਾਂ ਦੀ।
ਠੀਕ ਹੈ ਜੀ।
ਦਸ ਪੰਦਰਾਂ ਹਜ਼ਾਰ ਰੁਪਇਆ ਖਰਚਾ ਜਾਂਦਾ ਜੀ।
ਠੀਕ ਹੈ ਜੀ।
ਤੇ ਜੋ ਕੁਛ ਮੇਰੇ ਕੋਲ ਹੈਗਾ ਸੀਗਾ ਜੀ, ਉਹ ਲਾ ਚੁੱਕਿਆ।
ਠੀਕ ਹੈ।
ਬਾਕੀ ਪਿੰਡ ਨੇ ਵੀ ਮਦਦ ਕੀਤੀ ਹੈ।
ਹਾਂਜੀ।
ਠੀਕ ਹੈ ਜੀ। ਹੁਣ ਦਾਨੀ ਸੱਜਣਾਂ ਨੂੰ ਇਹ ਕਹਿਣਾ ਵੀ ਇਹਨਾਂ ਬੱਚਿਆਂ ਨੂੰ ਬਚਾਇਆ ਜਾਵੇ ਜੀ।
ਅਸੀਂ ਸੰਗਤ ਨੂੰ ਇਹੀ ਬੇਨਤੀ ਕਰਦੇ ਹਾਂ ਜੀ ਪਰਿਵਾਰ ਵੱਲੋਂ, ਪਰਿਵਾਰ ਵੀ ਭਾਵੁਕ ਹੋ ਗਿਆ, ਤੁਸੀਂ ਦੇਖਿਆ ਵੀ ਅਹ, ਦੋ ਲੜਕੀਆਂ ਨੇ ਇਸ ਉਮਰ ਦੇ ਵਿੱਚ। ਤੁਸੀਂ ਦੇਖ ਸਕਦੇ ਹੋ, ਇਸ ਉਮਰ ਦੇ ਵਿੱਚ ਹਰੇਕ ਪਿਓ ਆਪਣੀ ਧੀ ਨੂੰ ਡ- ਡੋਲੀ ਦੇ ਵਿੱਚ ਵਿਆਹ ਕੇ ਤੋਰਦਾ। ਤੇ ਅਸੀਂ ਪਿੰਡ ਦੀ ਪੰਚਾਇਤ ਖੜੀ ਹੈ ਜੀ, ਪਿੰਡ ਦੇ ਸਰਪੰਚ ਸਾਹਿਬ ਖੜੇ ਨੇ, ਇਹਨਾਂ ਨਾਲ ਵੀ ਗੱਲ ਕਰਵਾਉਣੇ ਆਗੇ। ਅਸੀਂ ਤੁਹਾਡੀ ਗੱਲ ਕਰਵਾਉਣੇ ਆ ਪਿੰਡ ਦੇ ਸਰਪੰਚ ਸਾਹਿਬ ਨਾਲ। ਹਾਂਜੀ ਸਰਪੰਚ ਸਾਹਿਬ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿਹੜਾ ਇਹ ਤੁਹਾਡੇ ਪਿੰਡ ਗੁਰਮਾ, ਜ਼ਿਲ੍ਹਾ ਬਰਨਾਲੇ ਦਾ ਸ਼ੇਰਪੁਰ ਗੁਰਮਾ ਗੁੰਮਟੀ ਦਾ ਪਿੰਡ ਆ ਜੀ, ਇਹ ਅਹ ਗੁਰਮਾ ਪਿੰਡ ਹੈਗਾ। ਤੇ ਇਹ ਕ- ਜਿਹੜਾ ਪਰਿਵਾਰ ਹੈਗਾ, ਇਹਦੇ ਕੀ ਹਾਲਾਤ ਨੇ ਜੀ? ਦੇਖੋ, ਹਾਲਾਤ ਤਾਂ ਚਲੋ ਦਿੰਦੀ ਨੇ। ਜਾਂ ਕਿੰਨੇ ਟਾਈਮ ਤੋਂ ਕੁੜੀਆਂ ਬਿਮਾਰ ਨੇ ਜੀ ਦਲਵਾਰਾ ਸਿੰਘ?
ਜੋ ਕਿ ਦਲਵਾਰਾ ਸਿੰਘ ਦੀਆਂ ਬੇਟੀਆਂ ਨੇ ਜੀ, ਕਾਫੀ ਲੰਬੇ ਸਮੇਂ ਤੋਂ ਇਹ ਬਿਮਾਰ ਚੱਲਦੀਆਂ ਨੇ, ਜੋ ਇਹਨਾਂ ਦਾ ਗੁਰਦਿਆਂ ਦੀ ਪ੍ਰੋਬਲਮ ਕਰਕੇ ਬਿਮਾਰ ਨੇ।
ਬਾਈ ਅੱਗੇ ਆ ਜਾ।
ਜੋ ਪਰਿਵਾਰ ਕੋਲੇ ਹੈਗਾ ਸੀ ਪੈਸਾ ਟੁੱਕਰ ਸਿਆਣਾ ਸਪਾ ਸਭ ਕੁਝ ਲਾ ਚੁੱਕਿਆ। ਪਿੰਡ ਵੱਲੋਂ ਵੀ ਕੁਝ ਮਦਦ ਕੀਤੀ ਗਈ ਹੈ। ਸੋ ਹੋਰ ਸਾਰੀਆਂ ਸੰਗਤਾਂ ਨੂੰ ਇਹ ਬੇਨਤੀ ਹੈ, ਸਾਡੀ ਨਗਰ ਪੰਚਾਇਤ ਵੱਲੋਂ, ਦਾਸ ਵੱਲੋਂ, ਸਾਰੀਆਂ ਸੰਗਤਾਂ ਵੱਲੋਂ ਬੇਨਤੀ ਹੈ ਕਿ ਬੱਚਿਆਂ ਦੀ ਜਾਨ ਬਚਾਈ ਜਾਵੇ, ਬੱਚਿਆਂ ਦਾ ਇਲਾਜ ਕਰਵਾਇਆ ਜਾਵੇ। ਵੱਧ ਤੋਂ ਵੱਧ ਮਾਇਆ ਦੇ ਕੇ ਬੱਚਿਆਂ ਦਾ ਇਲਾਜ ਕਰਾਓ ਜੀ।
ਇਹ ਮੌਜੂਦਾ ਸਰਪੰਚ ਨੇ ਜੀ, ਇਹ ਸਾਬਕਾ ਸਰਪੰਚ ਨੇ, ਪਿੰਡ ਦੀ ਪੰਚਾਇਤ ਖੜੀ ਹੈ ਜੀ। ਅਤੀ ਲੋੜਵੰਦ ਪਰਿਵਾਰ ਆ ਜੀ। ਜਿੰਨੀ ਵੀ ਹੋ ਸਕਦੀ ਆ, ਸੌ, ਦੋ ਸੌ, ਪੰਜ ਸੌ, ਹਜ਼ਾਰ, ਪੰਜ ਹਜ਼ਾਰ, ਇਸ ਪਰਿਵਾਰ ਦੀ ਜ਼ਰੂਰ ਮਦਦ ਕਰੋ ਭਰਾਵੋ। ਤੁਹਾਨੂੰ ਪਤਾ ਗੁਰਦਿਆਂ ਦੀ ਡਾਇਲਸਿਸ ਬਹੁਤ ਮਹਿੰਗੀ ਹੁੰਦੀ ਆ। ਇੱਕ ਵਾਰੀ ਦਾ ਦਸ ਪੰਦਰਾਂ ਹਜ਼ਾਰ ਰੁਪਏ ਖਰਚਾ ਆਉਂਦਾ, ਐਂਬੂਲੈਂਸਾਂ ਦਾ ਖਰਚਾ, ਪ੍ਰਾਈਵੇਟ ਹਸਪੀਟਲਾਂ ਦਾ ਖਰਚਾ। ਅੱਜ ਪਰਿਵਾਰ ਦੇ ਕੋਲੇ ਰਾਸ਼ਨ ਨੂੰ ਵੀ ਪੈਸੇ ਹੈ ਨਹੀਂ ਦੀ ਸੰਗਤ ਜੀ। ਬਹੁਤ ਗਰੀਬ ਪਰਿਵਾਰ ਆ, ਘਰ ਦੇ ਵਿੱਚ ਆਟਾ ਹੈ ਨਹੀਂਗਾ। ਅੱਜ ਅਸੀਂ ਜਿੰਨੇ ਕੁ ਜੋਗੇ ਹੈਗੇ ਇਸ ਪਰਿਵਾਰ ਨੂੰ ਰਾਸ਼ਨ ਦੀ ਸੇਵਾ ਦੇ ਕੇ ਚੱਲੇ ਆ। ਤੇ ਬਾਕੀ ਪਿੰਡ ਦੇ ਸਰਪੰਚ ਸਾਹਿਬ ਨਾਲ ਗੱਲ ਕਰਵਾਉਣੇ ਆ।
ਬਹੁਤ ਧੰਨਵਾਦ
ਸਰਪੰਚ ਸਾਹਿਬ, ਜਿਹੜਾ ਇਹ ਦਲਵਾਰਾ ਸਿੰਘ ਦਾ ਪਰਿਵਾਰ ਆ, ਤੁਸੀਂ ਉਹਨਾਂ ਬਾਰੇ ਦਾਨੀ ਵੀਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਬੇਨਤੀ ਕਰਦੇ ਹਾਂ ਜੀ ਦਾਨੀ ਸੱਜਣਾ ਨੂੰ ਵੀ ਪਹਿਲਾਂ ਵੀ ਇਹਨਾਂ ਤੇ ਬੱਚੀਆਂ ਤੇ ਬਹੁਤ ਪੈਸਾ ਲੱਗ ਚੁੱਕਿਆ ਜੀ। ਹੋਰ ਵੀ ਦਾਨੀ ਸੱਜਣਾ ਨੂੰ ਬੇਨਤੀ ਕਰਦੇ ਹਾਂ ਵੀ ਇਹਨਾਂ ਦੀ ਹਮਾਇਤ ਕੀਤੀ ਜਾਵੇ, ਵੱਧ ਤੋਂ ਵੱਧ ਸਹਿਯੋਗ ਦੇਵੋ ਸਾਡਾ। ਧੰਨਵਾਦ।
ਹੁਣ ਤੁਹਾਡੀ ਮੈਂ ਬਾਈ ਦਿਨੇਸ਼ ਹਲਵਾਈ ਜੀ ਪਿੰਡ ਠੁੱਲੀਵਾਲ ਤੋਂ, ਇਹਨਾਂ ਨਾਲ ਗੱਲ ਕਰਵਾਉਣਾ। ਅਹ ਦਿਨੇਸ਼ ਜੀ, ਤੁਸੀਂ ਵੀ ਇਹ ਪਰਿਵਾਰ ਦੇ ਕਨੈਕਟ ਚੋਂ, ਕਿਉਂਕਿ ਆਪਣਾ ਡਾਕਟਰ ਜਸਪਾਲ ਜੀ ਨੇ ਜੀ ਇਸੇ ਪਿੰਡ ਤੋਂ ਨੇ, ਭਾਈ ਘਨੱਈਆ ਸੁਸਾਇਟੀ ਦੇ ਮੈਂਬਰ ਨੇ, ਉਹਨਾਂ ਦੇ ਰਾਹੀਂ ਸਾਨੂੰ ਇਸ ਪਰਿਵਾਰ ਦਾ ਪਤਾ ਲੱਗਿਆ।
ਹਾਂਜੀ।
ਅਹ ਘਰ ਦੇ ਵਿੱਚ ਆ ਕੇ ਦੇਖਿਆ ਜਦੋਂ ਹਾਲਾਤ, ਅੱਤ ਦੀ ਗਰੀਬੀ ਦੇ ਵਿੱਚ ਇਹ ਪਰਿਵਾਰ ਜੀ ਰਿਹਾ, ਕਿਉਂਕਿ ਭਰਾਵੋ, ਇਲਾਜ ਤਾਂ ਜੇ ਇੱਕ ਹਫ਼ਤਾ ਕਰਾਉਣਾ ਹੋਵੇ ਨਾ, ਉਹੀ ਬਹੁਤ ਔਖਾ ਹੋ ਜਾਂਦਾ, ਤੁਹਾਨੂੰ ਪਤਾ ਪ੍ਰਾਈਵੇਟ ਹਸਪਤਾਲਾਂ ਦਾ। ਤੇ ਇਸ ਪਰਿਵਾਰ ਨੂੰ ਯਾਰ ਤਿੰਨ ਸਾਲ ਹੋ ਗਏ ਆਪਣੀਆਂ ਬੱਚੀਆਂ ਨੂੰ ਹਸਪਤਾਲਾਂ 'ਚ ਲਈ ਫਿਰਦੇ ਨੂੰ, ਚੱਕੀ ਫਿਰਦੇ ਨੂੰ। ਤਿੰਨ ਸਾਲਾਂ ਦੇ ਵਿੱਚ ਰਿਸ਼ਤੇਦਾਰ ਭੈਣ ਭਾਈਆਂ ਤੋਂ ਵੀ ਪੈਸੇ ਮੰਗ ਕੇ ਲਾ ਲਏ ਹਨਾ। ਤੇ ਮੈਂ ਧੰਨ ਮੰਨਦਾ ਉਸ ਭਰਾ ਨੂੰ ਜਿਹੜਾ ਇੱਕ ਪੰਜ ਸੌ ਰੁਪਏ ਦੀ ਮਜ਼ਦੂਰੀ ਕਰਕੇ ਆਪਣਾ ਬੱਚੀਆਂ ਦਾ ਇਲਾਜ ਕਰਾਉਣ ਨੂੰ ਫਿਰ ਵੀ ਉਹ ਵਿਚਾਰਾ ਚੱਕੀ ਫਿਰਦਾ। ਤੇ ਅੱਜ ਉਹ ਇਸ ਪਰਿਵਾਰ ਕੋਲੇ ਘਰ ਦੇ ਵਿੱਚ ਆਟਾ ਵੀ ਹੈ ਨਹੀਂ ਸੀਗਾ। ਇੰਨੇ ਮਾੜੇ ਹਾਲਾਤਾਂ ਦੇ ਵਿੱਚ ਇਹ ਪਰਿਵਾਰ ਜੀ ਰਿਹਾ। ਤੇ ਅ, ਦਿਨੇਸ਼ ਜੀ, ਤੁਸੀਂ ਇਸ ਪਰਿਵਾਰ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੇ ਦਾਨੀਆਂ ਵੀਰਾਂ ਅੱਗੇ ਕੀ ਅਪੀਲ ਕਰਨਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਦਾਨੀ ਸੱਜਣਾਂ ਨੂੰ, ਵੱਡੇ ਵੱਡੇ ਡੋਨਰਾਂ ਨੂੰ ਅਪੀਲ ਕਰਦੇ ਹਾਂ ਕਿ ਇਸ ਘਰ ਦੇ ਬਹੁਤ ਹੀ ਮਾੜੇ ਹਾਲਾਤ ਨੇ। ਜਿਹੜੀਆਂ ਇਹ ਦੋਨੇ ਬੱਚੀਆਂ ਮੰਜਿਆਂ ਦੇ ਉੱਪਰ ਪਈਆਂ ਨੇ, ਡਾਇਲਸ ਨਾਲ ਇਹਨਾਂ ਦੀਆਂ ਕਿਡਨੀਆਂ ਖਰਾਬ ਹੋ ਚੁੱਕੀਆਂ ਨੇ। ਡਾਇਲਸ ਇਹਨਾਂ ਦੀ ਚਾਰ ਚਾਰ ਦਿਨ ਬਾਅਦ ਹੋ ਰਹੀ ਹੈ। ਭਰਾਵੋ, ਜਿੰਨੇ ਵੀ ਵੱਡੇ ਵੱਡੇ ਸਿੰਗਰ, ਪੰਜਾਬੀ ਸਿੰਗਰ ਨੇ, ਉਹਨਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਵੀ ਵੱਧ ਤੋਂ ਵੱਧ ਭਰਾਵੋ ਇਹਨਾਂ ਦੀ ਵੀ ਮਦਦ ਕਰਨ ਵੱਲ ਧਿਆਨ ਦੇਵੋ। ਇਹਨਾਂ ਦੀ ਜ਼ਿੰਦਗੀ ਬਚ ਸਕਦੀ ਆ। ਇਹ ਬੱਚੀਆਂ ਵੀ ਦੁਨੀਆ ਦੇ ਉੱਤੇ ਜ਼ਿੰਦਗੀ ਜੀਣਾ ਚਾਹੁੰਦੀਆਂ ਨੇ। ਜ਼ਿੰਦਗੀ ਜੀਣ ਲਈ ਤੁਹਾਡੀ ਹੈਲਪ ਦੀ ਬਹੁਤ ਲੋੜ ਹੈ। ਇੱਕ ਇਸ ਘਰ ਦੇ ਇੰਨੇ ਮਾੜੇ ਹਾਲਾਤ ਨੇ ਭਰਾਵੋ, ਜਿੰਨਾ ਇਹਨਾਂ ਕੋਲੇ ਆਪਦੇ ਕੋਲੇ ਪੂੰਜੀ ਸੀ, ਇਹ ਸਾਰੀ ਲਾ ਚੁੱਕੇ ਨੇ ਬੱਚੀਆਂ ਦੇ ਉੱਤੇ। ਨਗਰ ਨੇ ਵੀ ਸਹਾਇਤਾ ਕੀਤੀ ਹੈ। ਅਸੀਂ ਭਾਈ ਚੈਰੀਟੇਬਲ ਟਰਸਟ ਵੱਲੋਂ ਵੀ ਇਹਨਾਂ ਦੀ ਮਦਦ ਕਰ ਰਹੇ ਹਾਂ। ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਇਹਨਾਂ ਬੱਚਿਆਂ ਦੀ ਮਦਦ ਕੀਤੀ ਜਾਵੇ ਸਹਾਇਤਾ ਦੇ ਨਾਲ। ਇਹਨਾਂ ਦਾ ਨੰਬਰ ਭਾਈ ਸਾਹਿਬ ਨੇ ਬੋਲ ਦਿੱਤਾ, ਜਿਨ੍ਹਾਂ ਨੇ ਸਿੱਧੀ ਮਦਦ ਕਰਨੀ ਹੈ ਸਿੱਧੀ ਕਰ ਦੇਣਗੇ।
ਦੁਬਾਰਾ ਬੋਲੋ।
ਇਹਨਾਂ ਦਾ ਨੰਬਰ ਦੁਬਾਰੇ ਬੋਲਦੇ ਹਾਂ ਅਸੀਂ।
ਹਾਂਜੀ, ਇਸ ਦਲਵਾਰਾ ਸਿੰਘ ਬੱਚਿਆਂ ਦੇ ਪਿਤਾ ਦਾ ਪਰਿਵਾਰ ਦਾ ਨੰਬਰ ਅਸੀਂ ਬੋਲ ਰਹੇ ਹਾਂ ਜੀ ਸੱਤ ਅੱਠ ਛੇ ਛੇ ਤਿੰਨ ਨੌਂ ਪੰਜ ਪੰਜ ਅੱਠ ਪੰਜ। ਦੁਬਾਰੇ ਸੰਗਤ ਫੇਰ ਨੋਟ ਕਰ ਲਏ, ਸੱਤ ਅੱਠ ਛੇ ਛੇ ਤਿੰਨ ਨੌਂ ਪੰਜ ਪੰਜ ਅੱਠ। ਇਹ ਡਾਇਰੈਕਟ ਤੁਸੀਂ ਪਰਿਵਾਰ ਨਾਲ ਗੱਲ ਕਰ ਸਕਦੇ ਹੋ, ਡਾਇਰੈਕਟ ਪਰਿਵਾਰ ਦੀ ਮਦਦ ਕਰ ਸਕਦੇ ਹੋ, ਠੀਕ ਹੈ। ਦੂਸਰਾ ਨੰਬਰ ਸਾਡਾ ਟਰਸਟ Bhai Ghanaiya Lok Sewa Charitable society ਦਾ ਨੰਬਰ ਅਠਾਨਵੇਂ ਜ਼ੀਰੋ ਚੌਂਤੀ ਦਸ ਤਿੰਨ ਸਤਾਸੀ, ਅਠਾਨਵੇਂ ਜ਼ੀਰੋ ਚੌਂਤੀ ਦਸ ਤਿੰਨ ਸਤਾਸੀ। ਇਸ ਵੀਡੀਓ ਨੂੰ ਭਰਾਵੋ ਵੱਧ ਤੋਂ ਵੱਧ ਸ਼ੇਅਰ ਕਰੋ, ਤੁਹਾਡਾ ਫੇਸਬੁੱਕ WhatsApp ਚਲਾਉਣ ਦਾ ਫੇਰ ਫਾਇਦਾ, ਠੀਕ ਹੈ। ਤੇ ਸਾਰੇ ਦਾਨੀ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਇਸ ਵੀਡੀਓ ਨੂੰ ਸ਼ੇਅਰ ਵੀ ਕਰੋ, ਵੱਧ ਤੋਂ ਵੱਧ ਮਦਦ ਵੀ ਕਰੋ। ਜਿਹੜਾ ਭਰਾ ਦਾਨ ਪੱਤਰ ਨਹੀਂ ਦੇ ਸਕਦਾ, ਤੁਸੀਂ ਸਿਰਫ ਯਾਰ ਇੱਕ ਅੰਗੂਠਾ ਦੱਬ ਕੇ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ, ਫਿਰ ਵੀ ਤੁਹਾਡਾ ਦਾਨ ਦੇ ਵਿੱਚ ਹਿੱਸਾ ਪੈ ਜੂ, ਕਿਉਂਕਿ ਤੁਹਾਡੇ ਸ਼ੇਅਰ ਕੀਤੀ ਹੋਈ ਵੀਡੀਓ ਪਤਾ ਨਹੀਂ ਕਿਹੜੇ ਦਾਨੀ ਵੀਰ ਤੱਕ ਪਹੁੰਚ ਕੇ ਇਸ ਪਰਿਵਾਰ ਦੀ ਮਦਦ ਹੋ ਜਾਣੀ ਆ। ਤੇ ਧੰਨਵਾਦ ਜੀ। ਵੀਡੀਓ ਨੂੰ ਦੁਬਾਰੇ ਕਹਿਣਾ, ਵੱਧ ਤੋਂ ਵੱਧ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ।